ਕਿਉਂ ਨਹੀਂ ਸਾਈਨ ਹੋ ਸਕਦਾ? ਵਜ੍ਹਾ ਦੱਸੋ।
ਤੂੰ ਵਿਆਹ 'ਚ ਸੱਦਿਆ ਸੀ?
ਜਵਾਬ ਸਾਡਾ ਮੈਟਰ ਵਾ, ਸਰਪੰਚ ਦੇ ਪਿੰਡ।
ਸਰਪੰਚ ਨੂੰ ਤੁਸੀਂ ਵਿਆਹ ਤੇ ਸੱਦਦੇ ਨਹੀਂ
ਨਾ, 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 ਇਹ ਆ ਪਿੰਡ ਦੇ ਸਰਪੰਚ।
ਚਲੋ ਹੋ ਗਿਆ, ਵੀਡੀਓ ਬਣ ਗਈ।
ਹਾਂਜੀ, ਬਣ ਗਈ। ਸਾਈਨ ਨਹੀਂ ਕਰਨੇ, ਇਹ ਦੱਸੋ।
ਫਾਲਤੂ ਗੱਲ ਨਹੀਂ ਕਰਨੀ। ਨਹੀਂ, ਮੈਂ ਨਹੀਂ ਕਰਨੇ।
ਸਾਈਨ ਕਰਨੇ ਤੁਸੀਂ? ਨਹੀਂ ਕਰਨੇ?
ਨਹੀਂ ਕਰਨੇ।
ਪੱਕੀ ਗੱਲ?
ਪੱਕੀ।
ਠੀਕ ਹੈ।
ਖਬਰ ਹੈ ਜ਼ਿਲ੍ਹਾ Hoshiyarpur ਦੇ ਪਿੰਡ ਦੱਤਾ ਦੀ, ਜਿੱਥੋਂ ਦੇ ਸਰਪੰਚ ਨੇ ਕਿਸੇ ਕੰਮ ਨੂੰ ਲੈ ਕੇ ਦਸਤਖਤ ਕਰਵਾਉਣ ਗਏ ਯੁਵਕ ਨੂੰ ਸਿਰਫ ਇਸ ਕਰਕੇ ਦਸਤਖਤ ਕਰਨ ਤੋਂ ਮਨਾ ਕਰ ਦਿੱਤਾ ਕਿਉਂਕਿ ਉਕਤ ਪਰਿਵਾਰ ਨੇ ਸਰਪੰਚ ਨੂੰ ਵਿਆਹ ਤੇ ਨਹੀਂ ਬੁਲਾਇਆ ਸੀ। ਅਤੇ ਯੁਵਕ ਕੋਲੋਂ ਜਦੋਂ ਇਸ ਸੰਬੰਧੀ ਵੀਡੀਓ ਬਣਾ ਸਰਪੰਚ ਕੋਲੋਂ ਪੁੱਛਿਆ ਗਿਆ ਤਾਂ ਸਰਪੰਚ ਨੇ ਸਾਫ਼ ਕਿਹਾ ਕਿ ਉਹ ਸਾਈਨ ਨਹੀਂ ਕਰੇਗਾ ਕਿਉਂਕਿ ਤੁਸੀਂ ਮੈਨੂੰ ਵਿਆਹ ਤੇ ਨਹੀਂ ਬੁਲਾਇਆ।
ਪਿੰਡ ਦਾਤਾ ਦੇ ਸਰਪੰਚ ਸਾਹਿਬ, ਆ ਵਿਆਹ ਦੇ ਆਪਾਂ ਸਾਈਨ ਕਰਵਾਉਣ ਆਏ ਸੀ। ਆ ਦੇਖੋ।
ਵੀਡੀਓ ਬੰਦ ਕਰ ਦੇ।
ਹੁਣ ਤੂੰ ਅੰਦਰ ਆਇਆ ਤਾਂ ਮੈਂ ਪੁਲਿਸ ਨੂੰ ਬੁਲਾ ਲੈਣਾ।
ਪੁਲਿਸ ਨੂੰ ਬੁਲਾਓ। ਸਾਈਨ ਕਿਉਂ ਨਹੀਂ ਕਰ ਰਹੇ ਤੁਸੀਂ, ਇਹ ਦੱਸੋ। ਆਹ ਫਾਈਲ ਤੇ ਸਾਈਨ ਕਿਉਂ ਨਹੀਂ ਕਰ ਰਹੇ, ਇਹ ਦੱਸੋ, ਜਵਾਬ ਦਿਓ।
ਸਿਆਣਿਆਂ ਨੂੰ ਭੇਜਣਾ ਤੇ ਤੂੰ ਗੱਲ ਕਰ।
ਨਹੀਂ, ਜਵਾਬ, ਸਾਈਨ ਕਿਉਂ ਨਹੀਂ ਕਰ? ਸਰਪੰਚ ਦਾ ਹੱਕ ਹੈ, ਜਦੋਂ ਸਾਨੂੰ ਸਰਟੀਫਿਕੇਟ ਚਾਹੀਦਾ। ਨਹੀਂ, ਇੱਕ ਮਿੰਟ, ਇੱਕ ਮਿੰਟ।
ਵੀਡੀਓ ਬਾਹਰ ਹੋ ਜਾ।
ਵੀਡੀਓ ਨਹੀਂ ਬੰਦ ਹੁੰਦਾ, ਵੀਡੀਓ ਕਿਉਂ ਨਹੀਂ ਬੰਦ ਹੁੰਦਾ ਸੀ? ਹਾਂ, ਬਸ ਬਸ, ਆ ਕੇ ਮੈਨੂੰ ਉਹ ਦੱਸੋ। ਇੱਕ ਮਿੰਟ ਬਾਬੀ ਜੀ, ਇੱਕ ਮਿੰਟ।
ਬਾਹਰ ਹੋ ਕੇ ਬਣਾਈ।
ਪਹਿਲਾਂ ਮੈਨੂੰ ਰੀਜ਼ਨ ਦੱਸੋ। ਨਹੀਂ, ਨਹੀਂ, ਰੀਜ਼ਨ ਦੱਸੋ ਕਿਉਂ ਨਹੀਂ ਸਾਈਨ ਹੋ ਸਕਦਾ? ਸਾਈਨ ਕਾਹਤੇ ਨਹੀਂ ਹੋ ਸਕਦਾ?
ਬਾਹਰ ਹੋ ਕੇ ਵੀਡੀਓ।
ਪਿੰਡ ਦੇ ਸਰਪੰਚ, ਸਾਈਨ ਕਿਉਂ ਨਹੀਂ ਹੋ ਸਕਦਾ?
ਮੈਂ ਉੱਥੇ ਕਰਦਾ।
ਇੱਥੇ ਆ ਦੱਸੋ।
ਉੱਥੇ ਖੜ ਕੇ ਕਰ।
ਵਜ੍ਹਾ ਦੱਸੋ, ਜਵਾਬ।
ਤੂੰ ਵਿਆਹ 'ਚ ਸੱਦਿਆ ਸੀ
ਜਵਾਬ ਸਰਪੰਚ ਜ਼ਰੂਰ, ਉਹ ਸਾਡਾ ਮੈਟਰ ਵਾ।
ਤੁਹਾਡਾ ਮੈਟਰ ਹੈ, ਚਲੋ।
ਸਰਪੰਚ ਦੇ ਇਹ ਜ਼ਿੰਮੇਵਾਰੀ ਹੈ, ਸਰਪੰਚ ਦੀ ਜ਼ਿੰਮੇਵਾਰੀ ਆ ਪਿੰਡ।
ਸਰਪੰਚ ਨੂੰ ਤੁਸੀਂ ਵਿਆਹ ਤੇ ਸੱਦਦੇ ਨਹੀਂ
ਨਾ, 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 ਅੱਛਾ, ਆਹ ਦੇਖੋ ਜੀ, ਪਿੰਡ ਦੇ ਸਰਪੰਚ ਨੂੰ, ਤੂੰ ਬੱਚਾ ਜੀ, ਇੱਕ ਮਿੰਟ। ਸਰਪੰਚ ਸਾਹਿਬ ਦੇਖ ਲਓ, ਸਰਪੰਚ ਸਾਹਿਬ ਕਹਿ ਰਹੇ ਕਿ ਵਿਆਹ 'ਚ ਨਹੀਂ ਸੱਦੇ ਤਾਂ ਮੈਂ ਸਾਈਨ ਨਹੀਂ ਕਰਨਾ। ਇਹ ਆ ਪਿੰਡ ਦੇ ਸਰਪੰਚ।
ਚਲੋ ਹੋ ਗਿਆ।
ਮਿਸਟਰ ਗੋਪਾਲ ਸਰੂਪ ਪਿੰਡ ਦਾਤਾ ਦੇ ਸਰਪੰਚ ਹੈ ਜੀ।
ਹੋ ਗਿਆ।
ਇਹ ਕਹਿੰਦੇ ਕਿ ਮੈਂ ਸਾਈਨ ਨਹੀਂ ਕਰਨੇ।
ਭਾਜੀ, ਹੋ ਗਿਆ।
ਆਹ ਡਾਕੂਮੈਂਟ ਤੇ, ਠੀਕ ਹੈ ਜੀ।
ਹੋ ਗਿਆ।
ਨਹੀਂ, ਹੋ ਗਿਆ, ਜ਼ਰੂਰ ਹੋ ਗਿਆ।
ਵੀਡੀਓ ਬਣ ਗਈ?
ਹਾਂਜੀ, ਬਣ ਗਈ। ਆਹ ਦੇਖ ਲਓ, ਤੁਹਾਡੇ ਸਾਹਮਣੇ ਦੇਖ ਲਓ, ਆਪਣੇ ਪਿੰਡ ਦੀ ਰਜਾਮੰਦੀ ਨਾਲ ਸਰਪੰਚ ਜੀ ਆਏ ਹੋਏ ਨੇ।
ਚਲੋ ਭਾਜੀ, ਚਲੋ।
ਤੇ ਪਿੰਡ ਵਾਲਿਆਂ ਦੀਆਂ ਜੋ ਵੀ ਲੋੜਾਂ ਇਹ 2 ਮਿੰਟ ਰੁਕ ਜਾਓ, ਕੀ ਹੋ ਗਿਆ?
ਵੀਡੀਓ, ਚਲੋ ਹੁਣ। ਬਸ ਹੁਣ।
2 ਮਿੰਟ ਨਹੀਂ ਕਰਨੇ ਸਾਈਨ?
ਫਾਲਤੂ ਗੱਲ ਤੇ ਕਰਨਾ।
ਸਾਈਨ ਨਹੀਂ ਕਰਨੇ?
ਫਾਲਤੂ ਗੱਲ ਨਹੀਂ।
ਸਾਈਨ ਨਹੀਂ ਕਰਨੇ, ਇਹ ਦੱਸੋ।
ਫਾਲਤੂ ਗੱਲ ਨਹੀਂ ਕਰਨੀ।
ਸਾਈਨ ਕਰਨੇ ਤੁਸੀਂ?
ਨਹੀਂ, ਮੈਂ ਨਹੀਂ ਕਰਨੇ।
ਨਹੀਂ ਕਰਨੇ?
ਨਹੀਂ ਕਰਨੇ।
ਪੱਕੀ ਗੱਲ?
ਪੱਕੀ।
ਠੀਕ ਹੈ।
Bureau report, SMZ News.